ਅੱਜ ਦੇ ਸਮੇਂ ਦੇ ਵਿੱਚ ਰਿਸ਼ਤੇ ਨਾਤੇ ਨਾ ਨਿਭਣ ਦਾ ਕਾਰਨ ਕੀ ਹੋ ਸਕਦਾ? ਜੇ ਨਿਭਦੇ ਆ ਤਾਂ ਬਹੁਤ ਘੱਟ ਹੀ ਚਾਂਸ ਹੁੰਦੇ ਆ ਨਿਭਣ ਦੇ। ਅੱਜ ਕੱਲ੍ਹ ਜੋ ਮਾਂ ਪਿਓ ਆ, ਜੋ ਰਿਸ਼ਤੇ ਨਾਤਿਆਂ ਦੇ ਵਿੱਚ ਪਹਿਲਾਂ ਸੀ, ਉਹ ਅੱਜ ਨਹੀਂ ਰਹਿ ਗਿਆ। ਮੇਨ ਗੱਲ ਕੀ? ਸੰਸਕਾਰ। ਪਹਿਲਾਂ ਸੰਸਕਾਰ ਦਿੱਤੇ ਜਾਂਦੇ ਸੀ, ਆਪਣੀ ਸੰਸਕਾਰਾਂ ਨੂੰ ਸੰਭਾਲਿਆ ਜਾਂਦਾ ਸੀ। ਅੱਜ ਕੱਲ੍ਹ ਲੋਕ ਆਪਣੇ ਸੰਸਕਾਰਾਂ ਨੂੰ ਭੁੱਲਦੇ ਜਾ ਰਹੇ ਨੇ, ਕਿਉਂਕਿ ਜਿਸ ਦਾ ਵਤੀਰਾ ਚੱਲਦਾ ਹੈਗਾ ਸ਼ੁਰੂ ਤੋਂ ਲੈ ਕੇ, ਉੱਦਾਂ ਦਾ ਹੀ ਸੰਭਾਲਣਾ ਅਤੇ ਰਿਸ਼ਤੇ ਨਾਤਿਆਂ ਦੇ ਵਿੱਚ ਪਿਆਰ ਦਾ ਕੰਮ ਬਣਦਾ। ਅਤੇ ਅੱਜ ਕੱਲ੍ਹ ਮੋਹ ਅਤੇ ਲਾਲਚ ਜ਼ਿਆਦਾ ਗਾ। ਮੋਹ ਦੇ ਨਾਲ ਅਤੇ ਲਾਲਚ ਦੇ ਨਾਲ ਰਿਸ਼ਤੇ ਨਾਤੇ ਜਾਂ ਮਤਲਬ ਕਿ ਹੋਰ ਕੋਈ ਸੰਬੰਧ ਹੈ, ਉਹ ਨਿਭ ਨਹੀਂ ਸਕਦਾ। ਇਹ ਹੋਣਾ ਜ਼ਰੂਰੀ ਵੀ ਆ, ਪਰ ਬਹੁਤਾ ਨਹੀਂ। ਜਿੱਥੇ ਪਿਆਰ ਆ, ਉੱਥੇ ਸਮਝ ਹੁੰਦੀ ਆ। ਜਿੱਥੇ ਮੋਹ ਆ, ਉੱਥੇ ਸਮਝ ਨਹੀਂ ਹੁੰਦੀ। ਅਤੇ ਇੱਕ ਚੀਜ਼ ਹੋਰ ਆ ਵੀ ਅੱਜ ਦੇ ਸਮੇਂ ਦੇ ਵਿੱਚ ਮੁੰਡੇ ਕੁੜੀਆਂ ਜੋ ਕਿ ਫੋਨ 'ਤੇ ਬਹੁਤੀਆਂ ਗੱਲਾਂ ਮਾਰਦੇ ਨੇ, ਜ਼ਿਆਦਾਤਰ ਗੱਲਾਂ ਹੁੰਦੀਆਂ ਸੈਕਸ ਦੀਆਂ, ਜੋ ਕਿ ਪਹਿਲਾਂ ਹੀ ਆਪਣੇ ਮਨ ਨੂੰ ਇੰਨਾ ਭਰਿਆ ਜਾਂਦਾ ਗਾ ਇਹ ਚੀਜ਼ ਦੇ ਨਾਲ, ਬਾਅਦ ਵਿੱਚ ਫਿਰ ਇਹ ਫਿਰ ਟੁੱਟਣ ਦਾ ਕਾਰਨ ਬਣਦਾ। ਇਸੇ ਕਰਕੇ ਪਿਆਰ ਦੀਆਂ ਗੱਲਾਂ ਬਹੁਤ ਜ਼ਰੂਰੀ ਆ। ਇਹ ਚੀਜ਼ਾਂ ਦੇ ਨਾਲ ਬਹੁਤੀ ਜ਼ਿੰਦਗੀ ਨਹੀਂ ਚੱਲਦੀ ਗੀ, ਜ਼ਿੰਦਗੀ ਚੱਲਦੀ ਹੈਗੀ ਸਮਝ ਦੇ ਨਾਲ। ਇਸੇ ਕਰਕੇ ਪੈਸਿਆਂ ਦਾ, ਲੋਕ ਪੈਸਿਆਂ ਦਾ ਵੀ ਬਹੁਤ ਅੱਜ ਕੱਲ੍ਹ, ਅਤੇ ਪੈਸੇ ਦੇ ਨਾਲ ਬਹੁਤ ਜ਼ਿਆਦਾ ਸੰਬੰਧ ਰੱਖਿਆ ਜਾਂਦਾ ਗਾ। ਫੋਨਾਂ 'ਤੇ ਗੱਲਾਂ ਬਹੁਤ ਜ਼ਿਆਦਾ ਹੁੰਦੀਆਂ ਅਤੇ ਆਹਮੋ ਸਾਹਮਣੇ ਬੈਠ ਕੇ ਗੱਲ ਨਹੀਂ ਹੁੰਦੀ। ਪਹਿਲਾਂ ਰਿਸ਼ਤੇ ਨਾਤਿਆਂ ਦੇ ਵਿੱਚ ਆਹਮੋ ਸਾਹਮਣੇ ਬੈਠ ਕੇ ਇੱਕ ਦੂਜੇ ਕੋਲ ਜਾਂਦੇ ਸੀ ਅਤੇ ਦੁੱਖ ਸੁੱਖ ਵੰਡਦੇ ਸੀ ਅਤੇ ਦੁੱਖ ਦੂਰ ਹੁੰਦੇ ਸੀ, ਕਿਉਂਕਿ ਆਹਮੋ ਸਾਹਮਣੇ ਬੈਠਣ ਦੇ ਨਾਲ ਅੱਧੀ ਤਕਲੀਫ ਸਹੀ ਹੋ ਜਾਂਦੀ ਹੈ, ਜੋ ਕਿ ਅੱਜ ਕੱਲ੍ਹ ਫੋਨਾਂ 'ਤੇ ਚਾਰ ਪੰਜ ਮਿੰਟ ਗੱਲ ਕਰਕੇ ਅਤੇ ਬਾਅਦ ਵਿੱਚ ਅਤੇ ਆਹਮੋ ਸਾਹਮਣੇ ਬੈਠ ਕੇ ਬਹੁਤ ਹੀ ਸਕੂਨ ਮਿਲਦਾ ਅਤੇ ਨਾਲੇ ਦੁੱਖ ਸੁੱਖ ਵੰਡਿਆ ਜਾਂਦਾ ਗਾ। ਅਤੇ ਅੱਜ ਕੱਲ੍ਹ ਬਸ ਇਹੀ ਕਾਰਨ ਆ, ਮੇਨ ਗੱਲ ਤਾਂ ਸੰਸਕਾਰਾਂ ਦੀ ਆ, ਸੰਸਕਾਰ ਹੈ ਨਹੀਂ ਗੇ। ਜੇ ਗੱਲ ਸਹੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।